ਸਤਿ ਸ਼੍ਰੀ ਅਕਾਲ, the classy collection boutique Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ ਜੀ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਰ ਵਾਰ ਦੀ ਤਰ੍ਹਾਂ ਤੁਹਾਡੇ ਰੂਬਰੂ ਹੋਏ ਹਾਂ ਜੀ ਲੈ ਕੇ ਅੱਜ ਬੁਟੀਕ ਸੂਟਾਂ ਦੀ ਕਲੈਕਸ਼ਨ, ਜਿਸ ਦੇ ਵਿੱਚ ਜੋ ਕਿ ਸਾਡੇ ਖੁਦ ਦੇ ਰੈਡੀ ਕੀਤੇ ਹੋਏ ਐਮਬ੍ਰੋਇਡਰੀ ਵਾਲੇ ਬੁਟੀਕ ਪੀਸ ਹੋਣਗੇ, ਹੈਂਡ ਵਰਕ ਵਾਲੇ ਵੀ ਹੋਣਗੇ, ਮਸ਼ੀਨ ਵਰਕ ਵੀ ਹੋਣਗੇ ਜੀ। ਤੁਹਾਨੂੰ ਇੱਕ ਇੱਕ ਕਰਕੇ ਸਾਰੇ ਸੂਟ ਦਿਖਾਵਾਂਗੇ। ਸੂਟ ਵੈਸੇ ਅੱਜ ਥੋੜੇ ਲੈ ਕੇ ਆਏ ਆ ਤੇ ਸਾਰੇ ਹੀ ਮਤਲਬ ਕਿ ਯੂਨੀਕ ਜਿਹੇ ਹੋਣਗੇ, ਮਤਲਬ ਕਿ ਜ਼ਿਆਦਾ ਆਪਾਂ ਹੈਵੀ ਵੀ ਨਹੀਂ ਲੈ ਕੇ ਆਏ, ਜ਼ਿਆਦਾ ਲਾਈਟ ਵੀ ਨਹੀਂ, ਮੀਡੀਅਮ ਜਿਹੇ ਸੂਟ ਨੇਗੇ ਤੇ ਬਹੁਤ ਹੀ ਸੋਹਣੇ ਸੂਟ ਹੋਣਗੇ। ਸਾਰਿਆਂ ਦਾ ਫੈਬਰਿਕ ਵੀ ਦੱਸਾਂਗੇ ਤੇ ਪ੍ਰਾਈਸ ਵੀ ਦੱਸਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸਾਡੇ WhatsApp number, ਜੋ ਕਿ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤੇ ਹੋਏ ਆ, ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ, ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌ ਸੌ ਚੁਹੱਤਰ, ਇਹਨਾਂ ਨੰਬਰਾਂ ਦੇ ਉੱਪਰ ਸੈਂਡ ਕਰਕੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ ਜੀ। ਦਿਖਾਉਂਦੇ ਹਾਂ ਤੁਹਾਨੂੰ ਸੂਟ ਜੀ ਇੱਕ ਇੱਕ ਕਰਕੇ ਸਾਰੇ। ਜਿਸ ਤਰ੍ਹਾਂ ਸਭ ਤੋਂ ਫਸਟ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਤੁਸੀਂ ਆਪਣੇ ਚੈਨਲ ਦੇ ਉੱਪਰ ਸ਼ਾਰਟਸ ਤੇ ਜਾ ਕੇ ਇਹ ਵਾਲੇ ਸੂਟ ਦੀ ਵੀਡੀਓ ਦੇਖ ਸਕਦੇ ਹੋ। ਆਪਾਂ ਤੁਹਾਨੂੰ ਵੀਡੀਓ ਦਿਖਾ ਵੀ ਦਿੰਨੇ ਆ। ਹਾਂਜੀ, ਜਿਸ ਤਰ੍ਹਾਂ ਤੁਸੀਂ ਇਹ ਵਾਲਾ ਸੂਟ ਦੇਖ ਰਹੇ ਹੋ, ਇਹ ਸੇਮ ਸੂਟ ਰੈਡੀ ਹੋਇਆ ਹੋਇਆ ਜੀ, ਬਿਲਕੁਲ ਸੇਮ ਹੀ ਹੈ। ਐਵੇਂ ਹੀ ਨੈਕ ਦਾ ਆਊਗਾ। ਨੈਕ ਦੇ ਉੱਪਰ ਬੈਕ ਨੈਕ ਦਾ ਵੀ ਵਰਕ ਹੈ ਜੀ। ਬੈਕ ਨੈਕ ਦੇ ਉੱਪਰ ਸੇਮ ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਲਟਕਣ ਲੱਗਣੇ ਆ। ਆਪਾਂ ਤੁਹਾਨੂੰ ਖੁਦ ਦਾ ਰੈਡੀ ਕੀਤਾ ਹੋਇਆ ਵੀ ਸੂਟ ਦਿਖਾ ਰਹੇ ਹਾਂ। ਹਾਂਜੀ, ਜਿਸ ਤਰ੍ਹਾਂ ਤੁਸੀਂ ਇਹ ਵਾਲੀ ਵੀਡੀਓ ਦੇ ਵਿੱਚ ਬੈਕ ਦਾ ਡਿਜ਼ਾਈਨ ਦੇਖ ਰਹੇ ਹੋ, ਸੇਮ ਡਿਜ਼ਾਈਨ ਆਉਣਾ ਜੀ, ਐਵੇਂ ਹੀ ਬੈਕ ਦਾ ਵਰਕ ਆਊਗਾ। ਤੇ ਇਹ ਵਾਲਾ ਸੂਟ ਤੁਹਾਨੂੰ ਦੋ ਫੈਬਰਿਕ 'ਚ ਮਿਲੂਗਾ ਤੇ ਦੋ ਹੀ ਟੋਨ ਹੋਣਗੇ। ਜਿਹੜਾ ਫਸਟ ਆਊਗਾ ਜੀ, ਇਹ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗਾ ਜੀ ਸ਼ਿਮਰ ਦੇ ਉੱਪਰ। ਸ਼ਿਮਰ ਦੇ ਉੱਪਰ ਬੰਦੇਜ ਪ੍ਰਿੰਟ ਆ। ਇਹ ਵਾਲਾ ਫਰੰਟ ਨੈਕ ਆਊਗਾ ਜੀ, ਇਹ ਨੀਚੇ ਘੇਰੇ ਦਾ ਆਉਣਾ। ਤੇ ਇਹ ਵਾਲੇ ਸੂਟਾਂ ਦੇ ਜਿਨ੍ਹਾਂ ਭੈਣਾਂ ਦੇ ਆਰਡਰ ਨੇ, ਪਲੀਜ਼ ਉਹ ਵੀ ਮੈਸੇਜ ਜ਼ਰੂਰ ਕਰਿਓ। ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਜ਼ਰੂਰ ਮੈਸੇਜ ਕਰਿਓ ਜਿਨ੍ਹਾਂ ਦੇ ਵੀ ਆਰਡਰ ਨੇ। ਇਹ ਵਾਲਾ ਸੈੱਟ ਰੈਡੀ ਹੋ ਚੁੱਕਿਆ। ਹਾਂਜੀ, ਇਹ ਵਾਲਾ ਆ ਜਾਊਗਾ ਜੀ ਬਾਟਮ ਦਾ ਵਰਕ। ਇਹ ਪੈਚ ਵਾਲਾ ਵਰਕ ਆਉਣਾ ਬਾਟਮ ਦੇ ਉੱਪਰ, ਸੇਮ ਹੀ ਹੋਣਗੀਆਂ ਬਾਹਾਂ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਬੈਕ ਨੈਕ ਦਾ ਵਰਕ। ਇਹ ਵਾਲਾ ਆਉਣਾ ਜੀ ਵਰਕ ਬੈਕ ਨੈਕ ਦੇ ਉੱਪਰ। ਇਹ ਜਿਸ ਤਰ੍ਹਾਂ ਇਹਨੂੰ ਵਰਕ ਕੀਤਾ ਗਿਆ, ਉਸੇ ਤਰ੍ਹਾਂ ਗਲਾ ਹੋਊਗਾ ਇਸ ਦਾ ਤੇ ਇੱਥੇ ਸਾਈਡ ਤੇ ਲਟਕਣ ਲੱਗਣਗੇ। ਬਹੁਤ ਸੋਹਣੀ ਲੁੱਕ ਆਉਂਦੀ ਇਸ ਸੂਟ ਦੀ। ਤੇ ਇਸ ਦਾ ਦੁਪੱਟਾ ਤੁਹਾਨੂੰ ਦਿਖਾ ਰਹੇ ਹਾਂ ਜੀ। ਹਾਂਜੀ, ਜਿਸ ਤਰ੍ਹਾਂ ਦੇ ਪੈਚ ਲੱਗੇ ਆ, ਸੇਮ ਦੁਪੱਟਾ ਮਿਲੂਗਾ ਕਮਲ ਚਨੋਨ ਦਾ। ਇਹ ਵਾਲਾ ਆ ਗਿਆ ਦੁਪੱਟਾ ਤੇ ਦੁਪੱਟੇ ਦੇ ਉੱਪਰ ਜਿੱਦਾਂ ਦੀ ਜਰੀ ਯੂਜ਼ ਹੋਈ, ਉਦਾਂ ਦਾ ਹੀ ਗੋਟਾ ਹੋਊਗਾ ਜੀ, ਠੀਕ ਹੈ ਜੀ। ਸ਼ਿਮਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਏ ਕਰਦੇ ਹੋ ਤਾਂ ਇਹ ਤੁਹਾਨੂੰ ਮਿਲਣਾ ਜੀ ਪੈਂਤੀ ਸੌ, ਪੈਂਤੀ ਸੌ ਰੁਪਏ। ਓਕੇ ਜੀ।
ਇਸ ਤੋਂ ਬਾਅਦ ਸੇਮ ਡਿਜ਼ਾਈਨ ਆਪਾਂ ਰੈਡੀ ਕੀਤਾ ਔਰਗੈਂਜ਼ਾ ਦੇ ਵਿੱਚ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਫੈਬਰਿਕ ਦੀ ਚੋਇਸ ਹੁੰਦੀ ਹੈ। ਔਰਗੈਂਜ਼ਾ ਦੇ ਵਿੱਚ ਇਸ ਦੀ ਲੁੱਕ ਥੋੜੀ ਹੋਰ ਵਧੀਆ ਆਉਂਦੀ ਹੈ ਤੇ ਇਹ ਵਾਲਾ ਕਲਰ ਦਾ ਵੀ ਥੋੜਾ, ਕਿਉਂਕਿ ਹਰ ਇੱਕ ਫੈਬਰਿਕ ਦੇ ਵਿੱਚ ਅਲੱਗ-ਅਲੱਗ ਕਲਰ ਸ਼ੇਡ ਆਉਂਦੇ ਨੇ, ਜਿੱਦਾਂ ਸ਼ਿਮਰ ਹੈ ਜੀ, ਉਹਦੇ ਵਿੱਚ ਥੋੜੀ ਸ਼ਾਈਨ ਹੁੰਦੀ ਹੈ। ਇਹ ਆਊਗਾ ਪਿਓਰ ਔਰਗੈਂਜ਼ਾ। ਕਈ ਵਾਰ ਇਹ ਹੁੰਦਾ ਜੀ, ਆਪਾਂ ਨੂੰ ਇਹ ਹੁੰਦਾ ਕਿ ਔਰਗੈਂਜ਼ਾ ਥੋੜਾ ਸਖਤ ਫੈਬਰਿਕ ਹੁੰਦਾ, ਬਟ ਜਿਹੜਾ ਆਪਾਂ ਨੇ ਔਰਗੈਂਜ਼ਾ ਯੂਜ਼ ਕੀਤਾ, ਬਿਲਕੁਲ ਪਿਓਰ ਸੌਫਟ ਔਰਗੈਂਜ਼ਾ ਯੂਜ਼ ਕੀਤਾ ਜੀ। ਇਹ ਆ ਗਿਆ ਇਸ ਦਾ ਘੇਰੇ ਦਾ ਵਰਕ, ਬੈਕ ਨੈਕ, ਇਹ ਵਾਲਾ ਵਰਕ ਆਉਣਾ ਜੀ ਬਾਹਾਂ ਤੇ, ਤੇ ਨਾਲ ਨਾਲ ਹੀ ਆਉਣਾ ਜੀ ਪੌਂਚਿਆਂ ਦੇ ਉੱਪਰ ਵੀ। ਤੇ ਇਸ ਦਾ ਜਿਹੜਾ ਦੁਪੱਟਾ ਜੀ, ਨਾਲ ਦੇ ਕਲਰ ਦਾ ਰੈਡੀ ਹੋਇਆ, ਕਮਲ ਚਨੋਨ ਦੁਪੱਟਾ ਹੋਊਗਾ ਜੀ। ਬਹੁਤ ਹੀ ਸੋਹਣੇ ਗੋਟੇ ਦੇ ਨਾਲ, ਡਬਲ ਗੋਟੇ ਦੇ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਹੋਈ, ਬਹੁਤ ਹੀ ਸੋਹਣਾ ਦੇਖੋ ਲੁੱਕ ਆਈ ਹੈ ਸੂਟ ਦੀ। ਇਹ ਨਾਲ ਦਾ ਹੀ ਆਪਾਂ ਨੇ ਕਲਰ ਰੈਡੀ ਕੀਤਾ। ਤੇ ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਜੀ ਪੰਤਾਲੀ ਸੌ, ਪੰਤਾਲੀ ਸੌ, ਪਿਓਰ ਔਰਗੈਂਜ਼ਾ ਵਿਦ ਕਮਲ ਚਨੋਨ ਦੁਪੱਟਾ। ਤੇ ਇਸ ਦਾ ਜਿਹੜਾ ਗੋਟਾ ਹੈ ਜੀ, ਉਹ ਵੀ ਆਪਾਂ ਦੋ ਗੋਟਿਆਂ ਨੂੰ ਜੁਆਇੰਟ ਕਰਕੇ ਲਗਾਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਅੱਗੇ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਜੀ ਕ੍ਰਸ਼ ਦੇ ਉੱਪਰ, crush shimmer, pure crush shimmer ਦੇ ਵਿੱਚ ਰੈਡੀ ਹੋਇਆ। ਦੇਖੋ, ਇਹ ਨੈਕ ਦਾ ਵਰਕ ਆਊਗਾ ਜੀ, ਇਹਦੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਕਿਹੜਾ ਵਰਕ ਹੈ। ਹਾਂਜੀ, ਜਿਸ ਤਰ੍ਹਾਂ ਤੁਸੀਂ ਇਹ ਵਾਲੀ ਪਿਕ ਦੇਖ ਰਹੇ ਹੋ, ਬਿਲਕੁਲ ਸੇਮ ਡਿਜ਼ਾਈਨ ਦੇ ਵਿੱਚ ਸੂਟ ਰੈਡੀ ਹੋਇਆ, ਬਿਲਕੁਲ ਸੇਮ ਫੋਟੋ ਵਾਲਾ ਪੀਸ ਰੈਡੀ ਕੀਤਾ ਆਪਾਂ। ਇਹ ਨੈਕ ਦਾ ਆਊਗਾ ਜੀ, ਫੈਬਰਿਕ ਤੁਹਾਨੂੰ ਦੱਸ ਦਿੱਤਾ ਜੀ ਕ੍ਰਸ਼। ਤੇ ਇਹ ਵਾਲਾ ਵਰਕ ਆਊਗਾ ਚਾਕਾਂ ਦੇ ਉੱਪਰ। ਚਾਕਾਂ ਦੇ ਉੱਪਰ ਬਹੁਤ ਹੀ ਸੋਹਣੀਆਂ ਬੇਲਾਂ ਆਉਂਦੀਆਂ ਨੇ। ਤੇ ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਨੂੰ ਘੇਰੇ ਦੀ ਪ੍ਰੋਬਲਮ ਹੁੰਦੀ ਹੈ, ਹਨਾ, ਤਾਂ ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਘੇਰੇ ਦੀ, ਕਿਉਂਕਿ ਜੇਕਰ ਤੁਹਾਡਾ ਘੇਰਾ ਜ਼ਿਆਦਾ ਹੋਊਗਾ ਤਾਂ ਆਪਾਂ ਸਾਈਡ ਦੇ ਉੱਪਰ ਲੈਸ ਜਾਂ ਪਾਈਪਿੰਗ ਦੇ ਨਾਲ ਡਿਜ਼ਾਈਨ ਕਰ ਦਾਂਗੇ, ਕਿਉਂਕਿ ਇਹਦੇ ਵਿੱਚ ਵਰਕ ਦਾ ਕੋਈ ਇਸ਼ੂ ਨਹੀਂ ਹੋਊਗਾ। ਜੇਕਰ ਆਪਣਾ ਘੇਰਾ, ਵੈਸੇ ਇਹ ਨਾਰਮਲ ਘੇਰਾ ਹੀ ਆ, ਕਈ ਵਾਰ ਜ਼ਿਆਦਾ ਘੱਟ ਹੁੰਦਾ, ਜਿੱਦਾਂ ਅਠਾਰਾਂ ਉੱਨੀ ਹੁੰਦਾ, ਤਾਂ ਉੱਥੇ ਆਪਾਂ ਸਾਈਡ ਤੇ ਪਿੰਟੈਕਸ ਪਾ ਕੇ ਡਿਜ਼ਾਈਨ ਕਰ ਸਕਦੇ ਹਾਂ, ਤਾਂ ਕੋਈ ਘੇਰੇ ਦੀ ਕੋਈ ਦਿੱਕਤ ਨਹੀਂ ਆਊਗੀ, ਵੈਸੇ ਸਹੀ ਹੋਊਗਾ। ਤੇ ਉਸ ਤੋਂ ਬਾਅਦ ਜਿਹੜਾ ਇਹ ਵਾਲਾ ਆ ਗਿਆ ਜੀ, ਇਹ ਬਾਂਹ ਦਾ ਡਿਜ਼ਾਈਨ ਆਊਗਾ, ਬਾਂਹ ਦਾ ਡਿਜ਼ਾਈਨ ਵੀ ਆ ਜਾਊਗਾ ਜੀ, ਪੌਂਚੇ ਦਾ ਡਿਜ਼ਾਈਨ ਵੀ ਆ ਜਾਊਗਾ। ਤੇ ਇਸ ਦਾ ਜਿਹੜਾ ਦੁਪੱਟਾ ਹੈ ਜੀ, ਦੁਪੱਟਾ ਕਮਲ ਚਨੋਨ ਹੋਊਗਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਬਿਲਕੁਲ ਫੋਟੋ ਦੀ ਤਰ੍ਹਾਂ ਡਬਲ ਸ਼ੇਡ ਦੁਪੱਟਾ ਹੈ ਜੀ, ਤੇ ਨਾਲ ਬਹੁਤ ਹੀ ਸੋਹਣੇ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਵੇਖੋ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਸੀ, ਫੋਟੋ ਦੇ ਵਿੱਚ ਸੀ, ਆਪਾਂ ਸੇਮ ਹੀ ਪੀਸ ਰੈਡੀ ਕੀਤਾ, ਕਮਲ ਚਨੋਨ ਦੁਪੱਟਾ, ਕ੍ਰਸ਼ ਸ਼ਿਮਰ ਫੈਬਰਿਕ। ਗੱਲ ਕਰੀਏ ਇਸ ਦੀ ਪ੍ਰਾਈਸ ਦੀ, ਤਾਂ ਇਹ ਵਾਲਾ ਪੀਸ ਤੁਹਾਨੂੰ ਪਊਗਾ ਜੀ ਅਠੱਤੀ ਸੌ ਪੰਜਾਹ ਰੁਪਏ, ਅਠੱਤੀ ਸੌ ਪੰਜਾਹ ਰੁਪਏ। ਖੁਦ ਰੈਡੀ ਕੀਤੇ ਹੋਏ ਪੀਸ ਆ ਸਾਰੇ, ਵਧੀਆ ਫੈਬਰਿਕ ਲੱਗੀ ਆ, ਵਧੀਆ ਵਰਕ ਹੋਇਆ ਇਹਦੇ ਉੱਪਰ। ਹਾਂਜੀ, ਉਸ ਤੋਂ ਬਾਅਦ ਆ ਗਿਆ ਜੀ ਲਾਈਟ ਸ਼ੇਡ ਦੇ ਵਿੱਚ।
ਬਹੁਤ ਸੋਹਣੇ ਫੈਬਰਿਕ ਦੇ ਉੱਪਰ ਰੈਡੀ ਹੋਇਆ ਇਹ। ਇਹ ਤੇ ਲਾਈਨਿੰਗ ਦੀ ਵੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਕੋਈ ਭੈਣ ਬਣਵਾਉਣਾ ਚਾਹੁੰਦੀ ਹੈ ਤਾਂ ਇਹ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ। ਬਹੁਤ ਸੋਹਣਾ ਫੈਬਰਿਕ ਇਹਦੇ ਉੱਪਰ ਯੂਜ਼ ਹੋਇਆ। ਸ਼ਾਇਦ ਤੁਹਾਨੂੰ ਇਹ ਵਾਲਾ ਜਿਹੜਾ ਹੈਗਾ ਬਿਲਕੁਲ ਪਿਓਰ ਜਾਮ ਕਾਟਨ ਹੈ। ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਜਾਮ ਜਿਹੜਾ ਫੈਬਰਿਕ ਆ ਉਹ ਵੀ ਮਤਲਬ ਸ਼ਰਿੰਕ ਹੋ ਜਾਂਦਾ ਜਾਂ ਲੂਜ਼ ਹੋ ਜਾਂਦਾ। ਜਿਹੜੀ ਇਹ ਵਾਲੀ ਜਾਮ ਕਾਟਨ ਆਪਾਂ ਯੂਜ਼ ਕੀਤੀ ਹੈ ਜੀ, ਇਹ ਬਿਲਕੁਲ ਵੀ ਇਹ ਐਸ ਕੇ ਦੀ ਜਾਮ ਕਾਟਨ ਹੈ। ਇਹ ਬਿਲਕੁਲ ਵੀ ਨਾ ਸ਼ਰਿੰਕ ਹੋਊਗੀ ਨਾ ਲੂਜ਼ ਹੋਊਗੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਦੇਖ ਸਕਦੇ ਹੋ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਨਾ ਵੀ ਰੋਟੀ ਵਰਗਾ ਕੱਪੜਾ, ਉਸ ਟਾਈਪ ਦੀ ਬਹੁਤ ਹੀ ਸੋਹਣੀ ਫੈਬਰਿਕ ਆ ਤੇ ਇਹ ਤੇ ਕੋਈ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਜੀ। ਬਿਲਕੁਲ ਸੰਘਣਾ ਵਰਕ ਹੋਇਆ, ਘੇਰੇ ਦਾ ਵਰਕ ਹੈ। ਸਪੈਸ਼ਲ ਸਾਡੀਆਂ ਮਾਤਾਵਾਂ ਜੇਕਰ ਲੈਣਾ ਚਾਹੁੰਦੀਆਂ ਤਾਂ ਬਹੁਤ ਸੋਹਣਾ ਸੂਟ ਹੈ। ਐਵੇਂ ਦਾ ਹੀ ਪੂਰਾ ਸੰਘਣਾ ਬਾਂਹ ਦਾ ਵਰਕ ਆਊਗਾ, ਬਾਂਹ ਦਾ ਤੇ ਘੇਰੇ ਦਾ ਕੰਮ ਹੋਇਆ ਜੀ। ਤੇ ਇਸ ਦਾ ਦੁਪੱਟਾ ਆਊਗਾ ਜੀ। ਦੁਪੱਟਾ ਵੇਖੋ ਜੀ, ਪਿਓਰ ਸੌਫਟ ਮਸਲੀਨ, ਬਿਲਕੁਲ ਸੌਫਟ ਮਸਲੀਨ ਪਿਓਰ ਦੇ ਵਿੱਚ ਤੇ ਦੁਪੱਟੇ ਨੂੰ ਫੋਰ ਸਾਈਡ ਹੋਊਗਾ ਜੀ ਕੱਟ ਵਰਕ ਪੀਚ ਕਲਰ ਦਾ ਹੀ, ਕਿਉਂਕਿ ਇਹ ਅਸੀਂ ਨੇ ਸਪੈਸ਼ਲ ਡਿਜ਼ਾਈਨ ਕੀਤਾ ਹੈ ਮਾਤਾਵਾਂ ਦੇ ਲਈ, ਤਾਂ ਨਾਲ ਦੇ ਹੀ ਕਲਰ ਦਾ ਕੱਟ ਵਰਕ ਹੋਊਗਾ ਫੋਰ ਸਾਈਡ। ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਜਿੱਦਾਂ ਭੈਣਾਂ ਕਹਿੰਦੀਆਂ ਕਿ ਅਸੀਂ ਗੁਰਦੁਆਰਾ ਸਾਹਿਬ ਲਈ ਲੈਣਾ, ਤਾਂ ਬਹੁਤ ਸੋਹਣਾ ਸੂਟ ਹੈ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਜੀ ਸਿਰਫ ਤੇਈ ਸੌ ਪੰਜਾਹ ਰੁਪਏ, ਸਿਰਫ ਤੇਈ ਸੌ ਪੰਜਾਹ। ਹਾਂਜੀ, ਅੱਗੇ ਆ ਗਿਆ ਇਹ ਵਾਲਾ ਸੂਟ। ਇਹ ਰਿਪੀਟ ਆਪਾਂ ਨੇ ਦੁਬਾਰਾ ਰੈਡੀ ਕੀਤਾ, ਬਹੁਤ ਸੋਹਣਾ ਪੀਸ ਆ। ਇਹ ਆਊਗਾ ਜੀ ਪਿਓਰ ਵਿਸਕੋਸ ਜਾਰਜੱਟ ਦੇ ਉੱਪਰ, ਬਿਲਕੁਲ ਫੁੱਲ ਪਿਓਰ ਜਾਰਜੱਟ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਨੈਕ ਦਾ ਵਰਕ ਆਊਗਾ ਜੀ ਪੈਚ ਦੇ ਨਾਲ, ਬਾਟਮ ਦੇ ਨਾਲ ਦਾ ਪੈਚ ਲੱਗਿਆ ਤੇ ਇਹ ਆਊਗਾ ਜੀ ਬਾਟਮ ਵਰਕ। ਬਾਟਮ ਵਰਕ ਵੇਖ ਸਕਦੇ ਹੋ। ਫੈਬਰਿਕ ਰਹੂਗਾ ਜੀ ਪਿਓਰ ਵਿਸਕੋਸ ਜਾਰਜੱਟ ਤੇ ਦੁਪੱਟਾ ਵੇਖੋ ਜੀ, ਦੁਪੱਟਾ ਆਊਗਾ ਚਿਨੋਨ, ਚਿਨੋਨ ਦਾ ਦੁਪੱਟਾ ਜੀ, ਉੱਪਰ ਪੂਰੀ ਲੈਸ ਦੀ ਫਿਨਿਸ਼ਿੰਗ ਹੋਊਗੀ। ਬਹੁਤ ਹੀ ਪਿਆਰਾ ਪੀਸ ਹੈ ਜੀ, ਪਿਓਰ ਵਿਸਕੋਸ ਜਾਰਜੱਟ, ਬਹੁਤ ਹੀ ਸੋਹਣਾ ਵਰਕ ਹੈ ਜੀ, ਬੁਟੀਕ ਪੀਸ ਰੈਡੀ ਹੋਇਆ ਤੇ ਨਾਲ ਚਿਨੋਨ ਦਾ ਦੁਪੱਟਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਹੈ। ਤਾਂ ਇਹ ਵਾਲਾ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ ਸਿਰਫ ਚੌਵੀ ਸੌ ਪੰਜਾਹ ਰੁਪਏ, ਸਿਰਫ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਬਹੁਤ ਹੀ ਸੋਹਣਾ ਪੀਸ ਤੁਹਾਨੂੰ ਮਿਲੂਗਾ, ਲੈ ਸਕਦੇ ਹੋ। ਹਾਂਜੀ, ਅੱਗੇ ਇਹ ਵਾਲਾ ਸੂਟ ਆ ਗਿਆ। ਇਹ ਵੀ ਪਿਓਰ ਵਿਸਕੋਸ ਜਾਰਜੱਟ ਦੇ ਉੱਪਰ ਰੈਡੀ ਹੋਇਆ ਜੀ, ਦੇਖ ਸਕਦੇ ਹੋ। ਹਾਂਜੀ, ਇਹ ਵਾਲਾ ਆਊਗਾ ਘੇਰੇ ਦਾ ਵਰਕ, ਨਾਲ ਦਾ ਹੀ ਆਊਗਾ ਜੀ ਬਾਹਾਂ ਦਾ ਵਰਕ। ਫੈਬਰਿਕ ਰਹੂਗਾ pure viscose georgette, pure georgette ਦੀ ਹੀ ਨਾਲ ਬਾਟਮ ਆਊਗੀ। ਦੇਖ ਸਕਦੇ ਹੋ ਫੈਬਰਿਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ, ਬਿਲਕੁਲ ਪਿਓਰ ਜਾਰਜੱਟ ਹੈ ਜੀ। ਤੇ ਨਾਲ ਇਹ ਬਾਟਮ ਦਾ ਵਰਕ ਆਊਗਾ, ਇਸ ਦੇ ਨਾਲ ਚਨੂਨ ਦਾ ਦੁਪੱਟਾ ਹੋਊਗਾ, ਕਮਲ ਚਨੂਨ ਦੁਪੱਟਾ ਹੋਊਗਾ ਤੇ ਨਾਲ ਲੈਸ ਦੀ ਫਿਨਿਸ਼ਿੰਗ ਹੋਊਗੀ ਜੀ। ਇਹ ਵਾਲਾ ਸੂਟ ਵੀ ਤੁਹਾਨੂੰ ਸਿਰਫ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਊਗਾ ਜੀ, ਲੈ ਸਕਦੇ ਹੋ, ਸਿੰਗਲ ਹੀ ਪੀਸ ਆ।
ਤੇ ਅੱਗੇ ਹੈਂਡ ਵਰਕ ਦੇ ਵਿੱਚ ਇੱਕ ਦੋ ਪੀਸ ਹੈਗੇ ਆਪਣੇ ਕੋਲ। ਇਹ ਵਾਲਾ ਵੀ ਸਿੰਗਲ ਹੀ ਹੈ ਜੀ। ਪਿਓਰ ਸੌਫਟ ਔਰਗੈਂਜ਼ਾ ਦੇ ਉੱਪਰ hand work, fully hand work piece ਹੈ ਜੀ। ਨੈਕ ਦਾ ਬਹੁਤ ਹੀ ਸੋਹਣਾ ਵਰਕ ਹੋਇਆ। ਫੈਬਰਿਕ ਵੇਖੋ ਜੀ, hundred percent viscose, pure viscose organza soft. Bottom ਆ ਜੂਗੀ ਜੀ ਪਿਓਰ ਸਿਲਕ, ਬਾਟਮ ਦੇ ਉੱਪਰ ਹੈਂਡ ਵਰਕ ਹੈ ਜੀ, ਦੇਖ ਸਕਦੇ ਹੋ। ਤੇ ਦੁਪੱਟਾ ਆਊਗਾ ਚੰਦੇਰੀ। ਅਠੱਤੀ ਪੰਜਾਹ ਵਾਲਾ ਪੀਸ ਹੈ ਜੀ, ਲਾਸਟ ਹੀ ਪੀਸ ਲੈਫਟ ਹੈ, ਤਾਂ ਤੁਸੀਂ ਉਨੱਤੀ ਪੰਜਾਹ ਦੇ ਵਿੱਚ ਲੈ ਸਕਦੇ ਹੋ। ਉਨੱਤੀ ਸੌ ਪੰਜਾਹ ਰੁਪਏ, ਲਾਸਟ ਪੀਸ ਲੈਫਟ ਹੈ, ਤਾਂ ਲੈ ਸਕਦੇ ਹੋ ਸਿਰਫ ਉਨੱਤੀ ਸੌ ਪੰਜਾਹ ਰੁਪਏ। ਠੀਕ ਹੈ ਜੀ, ਇੱਕੋ ਹੀ ਪੀਸ ਬਚਿਆ। ਅੱਗੇ ਵਾਲਾ ਆ ਗਿਆ ਜੀ। ਹਾਂਜੀ, ਵੇਖ ਸਕਦੇ ਹੋ, ਪਿਓਰ ਟੈਬੀ ਦੇ ਵਿੱਚ, ਟੈਬੀ ਸਿਲਕ ਦੇ ਵਿੱਚ ਆ ਗਿਆ ਜੀ ਇਹ ਵਾਲਾ। ਤੇ ਇਹ ਵਾਲਾ ਆ ਗਿਆ ਹੈਂਡ ਵਰਕ, ਪੂਰਾ ਦਬਕੇ ਦਾ ਕੰਮ ਹੈ ਜੀ ਨੈਕ ਦਾ। ਤੇ ਜੋ ਬਾਟਮ ਹੈ ਜੀ, ਬਾਟਮ ਦੇ ਉੱਪਰ ਵੀ ਵਰਕ ਆਊਗਾ। ਸੌਰੀ, ਹਾਂਜੀ, ਇਹ ਬਾਟਮ ਵਰਕ ਆ ਜਾਊਗਾ। ਤੇ ਇਸ ਦਾ ਦੁਪੱਟਾ ਵੀ ਟੈਬੀ ਸਿਲਕ ਦਾ ਆਉਣਾ ਹੈ। ਦੁਪੱਟਾ ਬਹੁਤ ਸੋਹਣਾ ਇਸ ਦਾ ਰੈਡੀ ਹੋਇਆ। ਇਹ ਵਾਲਾ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਸਿਰਫ ਛੱਬੀ ਸੌ ਪੰਜਾਹ ਰੁਪਏ। ਇਹ ਵੀ ਸਿੰਗਲ ਹੀ ਬਚਿਆ, ਸਿਰਫ ਛੱਬੀ ਸੌ ਪੰਜਾਹ ਰੁਪਏ। ਪਿਓਰ ਟੈਬੀ ਸਿਲਕ ਦਾ ਦੁਪੱਟਾ ਤੇ shirt with tie dye with hand work, ਛੱਬੀ ਸੌ ਪੰਜਾਹ ਰੁਪਏ। ਹਾਂਜੀ, ਅੱਗੇ ਇੱਕ ਇਹ ਵਾਲਾ ਜੀ, ਮਸਟਰਡ ਕਲਰ, ਕ੍ਰਸ਼ ਦੇ ਉੱਪਰ ਰੈਡੀ ਹੋਇਆ ਇਹ ਵੀ। ਇਹ ਨੈਕ ਦਾ ਵਰਕ ਆਊਗਾ ਜੀ, ਪਫ ਵਰਕ ਦਾ ਡਿਜ਼ਾਈਨ ਆ। ਤੇ ਇਹ ਵਾਲਾ ਆਊਗਾ ਘੇਰੇ ਦਾ ਵਰਕ, ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ, ਸਾਰਾ ਪਫ ਦਾ ਕੰਮ ਹੈ ਜੀ। ਸੇਮ ਬਾਟਮ, ਸੌਰੀ, ਬਾਟਮ ਦਾ ਵੀ ਆ ਜਾਊਗਾ ਤੇ ਨਾਲ ਨਾਲ ਬਾਂਹ ਦਾ ਵੀ ਆਊਗਾ। ਬਾਟਮ ਦਾ ਵੀ ਹੋਊਗਾ ਤੇ ਬਾਜੂ ਦਾ ਵੀ ਵਰਕ ਹੋਊਗਾ ਤੇ ਦੁਪੱਟਾ ਵੀ ਪੂਰਾ ਹੈਵੀ ਵਰਕ ਹੋਊਗਾ ਜੀ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਵਰਕ ਦੁਪੱਟੇ ਦਾ ਆਊਗਾ, ਜਿਹੜਾ ਦੁਪੱਟਾ ਦੁਪੱਟਾ ਵੀ ਕ੍ਰਸ਼ ਦਾ ਹੋਊਗਾ। ਇਹ ਵਾਲਾ ਸੂਟ ਵੀ ਤੁਸੀਂ ਲੈ ਸਕਦੇ ਹੋ। ਇਹ ਸੂਟ ਅੱਜ ਲਾਸਟ ਹੀ ਪੀਸ ਹੈ ਜੀ, ਤਾਂ ਸਿਰਫ ਸਤਾਈ ਸੌ ਪੰਜਾਹ ਰੁਪਏ ਦੇ ਵਿੱਚ ਲੈ ਸਕਦੇ ਹੋ। ਇੱਕੋ ਹੀ ਪੀਸ ਰਹਿੰਦਾ, ਸਿਰਫ ਸਤਾਈ ਸੌ ਪੰਜਾਹ, ਅਠੱਤੀ ਸੌ ਪੰਜਾਹ ਰੁਪਏ ਇਸ ਦਾ ਰੀਅਲ ਪ੍ਰਾਈਸ ਹੈ ਜੀ। ਹਾਂਜੀ, ਤੇ ਇਹ ਵਾਲੇ ਦੋ ਕਲਰ ਹੀ ਦੁਬਾਰਾ ਮਿਲਿਆ, ਕਿਉਂਕਿ ਉਸ ਦਿਨ ਆਪਾਂ ਨੇ ਪਾਏ ਸੀ ਤਾਂ ਨਾਲ ਦੀ ਨਾਲ ਸਟਾਕ ਆਊਟ ਹੋ ਗਿਆ ਸੀ। ਬਿਲਕੁਲ ਸੌਫਟ ਫੈਬਰਿਕ ਹੈ, ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਨੈਕ ਦਾ ਵਰਕ ਆਊਗਾ, ਦੇਖ ਸਕਦੇ ਹੋ। ਇਹ ਵਾਲਾ ਆਊਗਾ ਘੇਰੇ ਦਾ ਵਰਕ, ਘੇਰੇ ਦਾ ਵਰਕ ਨਹੀਂ ਹੈ, ਮੀਨਸ ਪੱਟੇ ਵਗੈਰਾ ਲਗਾ ਕੇ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ। ਨੈਕ ਦੇ ਉੱਪਰ ਵਰਕ ਹੈ ਜੀ, ਬਹੁਤ ਸੋਹਣਾ। ਤੇ ਇਸ ਦਾ ਦੁਪੱਟਾ ਹਾਫ ਪਿਓਰ ਦਾ ਦੁਪੱਟਾ ਆਊਗਾ ਜੀ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਹੋਊਗੀ। ਦੋ ਕਲਰ ਨੇ ਜੀ, ਬੇਬੀ ਪਿੰਕ ਐਂਡ ਫਿਰੋਜ਼ੀ। ਇਹ ਵਾਲਾ ਸੂਟ ਤੁਸੀਂ ਸਿਰਫ ਪੰਜ ਸੌ ਨੜਿੰਨਵੇਂ, ਪੰਜ ਸੌ ਨੜਿੰਨਵੇਂ ਦੇ ਵਿੱਚ ਬਾਏ ਕਰ ਸਕਦੇ ਹੋ। ਦੋ ਕਲਰ ਨੇ, ਸਿਰਫ ਪੰਜ ਸੌ ਨੜਿੰਨਵੇਂ ਵਿਦ ਦੁਪੱਟਾ।
ਇੱਕ ਸੂਟ ਹੈਗਾ ਜੀ ਪੇਪਰ ਕਾਟਨ ਦੇ ਵਿੱਚ। ਇਹ ਵੀ ਸਾਡੇ ਤੋਂ ਕਿਸੇ ਭੈਣ ਨੇ ਰਖਵਾਇਆ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਪੇਮੈਂਟ ਨਹੀਂ ਆਈ, ਤਾਂ ਆਪਾਂ ਸੋਚਿਆ ਕਿ ਕਿਸੇ ਹੋਰ ਭੈਣ ਨੇ ਲੈਣਾ ਹੋਇਆ ਤਾਂ ਲੈ ਸਕਦੇ ਹੋ। ਇਹ ਵੀ ਆਊਗਾ ਜੀ ਪਿਓਰ ਟੈਬੀ ਦੇ ਵਿੱਚ, ਟੈਬੀ ਸਿਲਕ ਦੇ ਵਿੱਚ ਪ੍ਰਿੰਟ ਸੂਟ ਹੈ, ਬਹੁਤ ਹੀ ਸੋਹਣਾ, ਦੇਖ ਸਕਦੇ ਹੋ। ਕਲਰ ਵੀ ਬੜਾ ਪਿਆਰਾ ਹੈ ਜੀ, ਬਾਵਾ ਸ਼ੇਡ ਦੇ ਵਿੱਚ ਪਿਓਰ ਟੈਬੀ ਸਿਲਕ। ਦੇਖੋ, ਇਹ ਵਾਲਾ ਆਉਣਗੇ, ਘੇਰੇ ਦੇ ਉੱਪਰ ਆਉਣਗੇ ਫਲਾਵਰ। ਆਪਾਂ ਥੋੜਾ ਉਲਟੀ ਸਾਈਡ ਦਿਖਾ ਰਹੇ ਹਾਂ ਤੁਹਾਨੂੰ। ਆਹ ਆਊਗੀ ਜੀ ਇਸ ਦਾ ਫਰੰਟ। ਬਹੁਤ ਹੀ ਸੋਹਣਾ ਯੂਨੀਕ ਜਿਹਾ ਪੀਸ ਹੈ ਟੈਬੀ ਸਿਲਕ। ਤੇ ਇਸ ਦਾ ਦੁਪੱਟਾ ਵੇਖੋ, ਦੁਪੱਟਾ ਵੀ ਟੈਬੀ ਦਾ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ। ਬਿਲਕੁਲ ਸੌਫਟ ਫੈਬਰਿਕ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ। ਗੱਲ ਕਰੀਏ ਪ੍ਰਾਈਸ ਦੀ ਤਾਂ ਇਹ ਵਾਲਾ ਸੂਟ ਸਿਰਫ ਬਾਈ ਸੌ ਪੰਜਾਹ ਰੁਪਏ ਦੇ ਵਿੱਚ ਲੈ ਸਕਦੇ ਹੋ, ਸਿਰਫ ਬਾਈ ਸੌ ਪੰਜਾਹ, ਪਿਓਰ ਟੈਬੀ। ਹਾਂਜੀ, ਦੋ ਆਪਾਂ ਕੁੜਤੇ ਲੈ ਕੇ ਆਏ ਆ। ਇਹ ਤੁਹਾਨੂੰ ਸਟਿਚ ਮਿਲਣਗੇ ਜੀ, ਡਿਜ਼ਾਈਨਿੰਗ ਦੇਖ ਸਕਦੇ ਹੋ। ਬਿਲਕੁਲ ਸੌਫਟ ਕਾਟਨ ਫੈਬਰਿਕ ਰਹੂਗਾ, ਪਿਓਰ ਕਾਟਨ ਦੇ ਵਿੱਚ ਨੇ ਜੀ। ਸਾਈਜ਼ ਰਹੂਗਾ ਐਲ। ਇਸ ਨੂੰ ਤੁਸੀਂ ਆਪਣੇ ਅਕੋਰਡਿੰਗ ਮਤਲਬ ਕਿ ਕਰ ਸਕਦੇ ਹੋ ਅਲਟਰ ਜਾਂ ਕਰਵਾ ਵੀ ਸਕਦੇ ਹੋ, ਅਸੀਂ ਕਰਕੇ ਦੇ ਦੇਵਾਂਗੇ। ਕੋਈ ਵੀ ਭੈਣ ਐਡ ਕਰਵਾਉਣਾ ਚਾਹੁੰਦੀ ਹੈ ਆਪਣੇ ਪਾਰਸਲ 'ਚ ਤਾਂ ਕਰਵਾ ਸਕਦੀ ਹੈ। ਦੋ ਡਿਜ਼ਾਈਨ ਨੇ, ਪਹਿਲਾ ਇਹ ਵਾਲਾ ਜੀ, ਦੂਸਰਾ ਇਹ ਵਾਲਾ। ਐਕਸਐਲ ਸਾਈਜ਼ ਹੈ ਇਸ ਦਾ, ਸੌਰੀ, ਐਕਸਐਲ ਸਾਈਜ਼ ਹੋਊਗਾ ਦੋਨੇ ਕੁੜਤਿਆਂ ਦਾ। ਵੈਸੇ ਸਹੀ ਰਹੂਗਾ ਜਿੰਨੇ ਵੀ ਸਾਡੇ ਕੋਲ ਆਰਡਰ ਹੈ, ਬਟ ਜੇ ਫਿਰ ਵੀ ਤੁਸੀਂ ਅਲਟਰ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਨੈਕ ਦੇ ਉੱਪਰ ਵਰਕ ਆਊਗਾ, ਬਹੁਤ ਸੋਹਣਾ ਫੈਬਰਿਕ ਹੈ, ਖਾਦੀ ਕਾਟਨ ਇਸ ਦਾ। ਗੱਲ ਕਰੀਏ ਪ੍ਰਾਈਸ ਦੀ ਤਾਂ ਸਿਰਫ ਚਾਰ ਸੌ ਨੜਿੰਨਵੇਂ, ਸਿਰਫ ਚਾਰ ਸੌ ਨੜਿੰਨਵੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਕੁੜਤਾ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਇਹ ਸੀ ਅੱਜ ਵਾਲੇ ਬੁਟੀਕ ਦੇ ਸੂਟ ਜੋ ਕਿ ਤੁਹਾਡੇ ਲਈ ਆਪਾਂ ਲੈ ਕੇ ਆਏ ਸੀ। ਜਿਹੜੇ ਜਿਹੜੇ ਜਿਹਨੂੰ ਜਿਹਨੂੰ ਭੈਣ ਨੂੰ ਪਸੰਦ ਆਉਂਦੇ ਆ ਤਾਂ ਜਲਦੀ ਤੋਂ ਜਲਦੀ ਤੁਸੀਂ ਬਾਈ ਕਰ ਸਕਦੇ ਹੋ। ਕੱਲ੍ਹ ਸ਼ਾਮ ਫਿਰ ਮਿਲਦੇ ਹਾਂ ਜੀ ਲੈ ਕੇ ਇੱਕ ਹੋਰ ਵਧੀਆ ਜਿਹੀ ਕਲੈਕਸ਼ਨ। ਜਦ ਤੱਕ ਬਣੇ ਰਹੋ ਚੈਨਲ ਦਾ Classy Collection ਦੇ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ। ਧੰਨਵਾਦ।